Rang Fakiri de YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਾਡੇ ਚੈਨਲ ਤੇ ਕਈ ਲੋਕਾਂ ਨੇ ਸਵਾਲ ਪੁੱਛੇ ਨੇ। ਉਹਨਾਂ ਦੇ ਵਿੱਚੋਂ ਇੱਕ ਸਵਾਲ ਹੈ ਕਿ ਪੀਰਾਂ ਨੂੰ ਪੂਜਣਾ ਠੀਕ ਹੈ ਜਾਂ ਗਲਤ? ਕੀ ਹਿੰਦੂਆਂ ਨੂੰ ਪੀਰਾਂ ਦੇ ਚਰਨਾਂ ਵਿੱਚ ਸਿਰ ਨਿਵਾਉਣਾ ਚਾਹੀਦਾ ਹੈ ਜਾਂ ਨਹੀਂ? ਕੀ ਇਸ ਨਾਲ ਹਿੰਦੂ ਦੇਵਤਾਵਾਂ ਦੀ ਨਾਰਾਜ਼ਗੀ ਪੈਦਾ ਹੁੰਦੀ ਹੈ? ਇਹ ਸਵਾਲ ਬਹੁਤ ਹੀ ਸੰਵੇਦਨਸ਼ੀਲ ਅਤੇ ਮਹੱਤਵਪੂਰਨ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਸ ਦੀ ਗਹਿਰਾਈ ਤੱਕ ਵਿਆਖਿਆ ਕਰਾਂਗੇ। ਇਹ ਵੀਡੀਓ ਆਖਰ ਤੱਕ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਇਹ ਕੋਈ ਆਮ ਜਾਣਕਾਰੀ ਨਹੀਂ, ਇਹ ਆਤਮਿਕ ਜੀਵਨ ਦੇ ਰਸਤੇ ਨਾਲ ਸੰਬੰਧਿਤ ਜਾਣਕਾਰੀ ਹੈ। ਜਾਤੀਆਂ ਅਤੇ ਧਰਮਾਂ ਦੀ ਹਕੀਕਤ। ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਬਹੁਤ ਹੀ ਜ਼ਰੂਰੀ ਹੈ ਕਿ ਜਿੰਨਾ ਵੀ ਜਾਤੀਆਂ ਦੀ ਗੱਲ ਕੀਤੀ ਜਾਂਦੀ ਹੈ, ਚਾਹੇ ਉਹ ਹਿੰਦੂ ਹੋਣ, ਮੁਸਲਮਾਨ ਹੋਣ, ਈਸਾਈ ਹੋਣ ਜਾਂ ਕੋਈ ਹੋਰ, ਭਗਵਾਨ ਨੇ ਕਿਸੇ ਨੂੰ ਉੱਚਾ ਜਾਂ ਨੀਵਾਂ ਨਹੀਂ ਬਣਾਇਆ। ਇਹ ਵੰਡ, ਇਹ ਤੱਕੜੀਬੰਦੀ ਸਿਰਫ ਮਨੁੱਖੀ ਮਤ ਦੀ ਪੈਦਾ ਕੀਤੀ ਹੋਈ ਹੈ। ਦੇਵਤੇ ਅਤੇ ਪੀਰ ਤਕਰਾਰ ਨਹੀਂ, ਸਨਮਾਨ ਹੁੰਦਾ ਹੈ। ਜਿੱਥੇ ਤੱਕ ਗੱਲ ਹੈ ਦੇਵਤਿਆਂ ਦੀ, ਉਹ ਇੱਕ ਦੂਜੇ ਨਾਲ ਟਕਰਾਉਂਦੇ ਨਹੀਂ। ਦੇਵਤੇ ਹਮੇਸ਼ਾ ਇੱਕ ਦੂਜੇ ਦੀ ਸ਼ਕਤੀ ਦਾ ਸਨਮਾਨ ਕਰਦੇ ਹੈ, ਆਦਰ ਕਰਦੇ ਹੈ। ਅਸੀਂ ਮਨੁੱਖ ਆਪਸ ਵਿੱਚ ਲੜ ਪੈਂਦੇ ਹਾਂ, ਪਰ ਕਦੇ ਵੀ ਕੋਈ ਦੇਵਤਾ ਇੱਕ ਦੂਸਰੇ ਨਾਲ ਨਹੀਂ ਲੜਦਾ। ਪੀਰਾਂ ਅਤੇ ਗੋਰਖਨਾਥ ਵਰਗੇ ਮਹਾਨ ਸਾਧੂ ਅਸੀਂ ਵੇਖੇ ਹੈ, ਉਹਨਾਂ ਦੀ ਲੋਕ ਪੂਜਾ ਕਰਦੇ ਹੈ। ਤੇ ਅੱਜ ਦੇ ਵਿੱਚ ਅਸੀਂ ਇਹ ਵੀ ਕਹਿੰਦੇ ਹਾਂ ਕਿ ਅਜਿਹੇ ਵੀ ਘਰ ਹਨ ਜਿੱਥੇ ਮੁਸਲਮਾਨ ਪਰਿਵਾਰ ਵੀ ਗੋਗਾ ਜ਼ਾਹਿਰ ਪੀਰ ਦੀ ਪੂਜਾ ਕਰਦੇ ਹਨ, ਪੀਰਾਂ ਨੂੰ ਮੰਨਦੇ ਹਨ ਜਾਂ ਹਿੰਦੂ ਦੇਵੀ ਦੇਵਤਿਆਂ ਨੂੰ ਉਹਨਾਂ ਦਾ ਸਨਮਾਨ ਮਿਲਦਾ ਹੈ। ਉਹ ਘਰ ਵਿੱਚ ਜੋਤਾਂ ਜਗਾਉਂਦੇ ਹਨ, ਚੌਕੀ ਲਗਾਉਂਦੇ ਹਨ ਤੇ ਨੌਵੀਂ ਵਾਲੇ ਦਿਨ ਭੋਗ ਵੀ ਦਿੰਦੇ ਹਨ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਇੱਕ ਮੁਸਲਿਮ ਪਰਿਵਾਰ ਦੀ ਧੀ ਬਿਮਾਰ ਸੀ ਅਤੇ ਗੋਗਾ ਜੀ ਦੀ ਅਰਦਾਸ ਨਾਲ ਠੀਕ ਹੋਈ ਸੀ। ਉਸ ਦਿਨ ਤੋਂ ਬਾਅਦ ਉਹਨਾਂ ਮੁਸਲਮਾਨ ਭਰਾਵਾਂ ਨੇ, ਉਸ ਪਰਿਵਾਰ ਨੇ ਗੋਗਾ ਜੀ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਇਹਦਾ ਨਿਸ਼ਕਰਸ਼ ਇਹੀ ਨਿਕਲਦਾ ਹੈ ਕਿ ਸਿੱਧਾ ਅਰਥ ਇਹ ਹੁੰਦਾ ਹੈ ਕਿ ਰੂਹਾਨੀ ਤਾਕਤਾਂ ਕੋਈ ਧਰਮ ਜਾਂ ਜਾਤ ਨਹੀਂ ਵੇਖਦੀਆਂ, ਉਹ ਸਿਰਫ ਇੱਕ ਗੱਲ ਵੇਖਦੀਆਂ ਹਨ, ਤੁਹਾਡੀ ਭਾਵਨਾ, ਤੁਹਾਡਾ ਵਿਸ਼ਵਾਸ। ਤਾਕਤਾਂ ਉਸੇ ਨੂੰ ਆਸ਼ੀਰਵਾਦ ਦਿੰਦੀਆਂ ਹਨ ਜੋ ਸ਼ਰਧਾ ਨਾਲ ਉਹਨਾਂ ਦੀ ਪੂਜਾ ਕਰਦਾ ਹੈ, ਉਹਨਾਂ ਨੂੰ ਪੁਕਾਰਦਾ ਹੈ, ਉਹਨਾਂ ਦੀ ਅਰਦਾਸ ਬੇਨਤੀ ਜੋਦੜੀ ਕਰਦਾ ਹੈ, ਚਾਹੇ ਉਹ ਹਿੰਦੂ ਹੋਵੇ ਜਾਂ ਮੁਸਲਮਾਨ ਜਾਂ ਈਸਾਈ।
ਕੁਝ ਉਦਾਹਰਨ ਮੈਂ ਤੁਹਾਨੂੰ ਦੇਣੀ ਚਾਹਾਂਗਾ ਕਿ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਮਿਲਦੀਆਂ ਹਨ, ਪਰ ਉਹਨਾਂ ਦੇ ਵਿੱਚੋਂ ਇੱਕ ਘਟਨਾ ਮੈਂ ਤੁਹਾਨੂੰ ਦੱਸਣੀ ਚਾਹਾਂਗਾ ਜਿੱਥੇ ਧਰਮ ਦੀ ਸੀਮਾ ਤੋਂ ਉੱਪਰ ਉੱਠ ਕੇ ਲੋਕ ਇੱਕ ਦੂਜੇ ਦੇ ਲੋਕ ਦੇਵਤਿਆਂ ਤੇ ਵਿਸ਼ਵਾਸ ਕਰਦੇ ਹਨ। ਇੱਕ ਮੁਸਲਮਾਨ ਪਰਿਵਾਰ ਦੀ ਧੀ ਬਹੁਤ ਬਿਮਾਰ ਹੋ ਗਈ ਤੇ ਬਹੁਤ ਉਪਚਾਰ ਕਰਵਾਏ, ਬਹੁਤ ਡਾਕਟਰਾਂ ਨੂੰ ਦਿਖਾਇਆ, ਥਾਂ ਥਾਂ ਤੇ ਗਏ, ਪਰ ਠੀਕ ਨਾ ਹੋਈ। ਫਿਰ ਕਿਸੇ ਨੇ ਗੋਗਾਪੀਰ ਦੇ ਭਗਤ ਦੀ ਦੱਸ ਪਾਈ। ਉਹ ਗੋਗਾਪੀਰ ਦੇ ਉਸ ਭਗਤ ਕੋਲੇ ਗਏ, ਅਰਦਾਸ ਕਰਵਾਈ ਤੇ ਕਿਹਾ, ਗੋਗਾ ਜੀ ਦੀ ਚੌਕੀ ਲਗਾਓ। ਉਸ ਭਗਤ ਨੇ ਮੁਸਲਮਾਨ ਪਰਿਵਾਰ ਨੂੰ ਗੋਗਾ ਜੀ ਦੀ ਚੌਕੀ ਲਗਾਉਣ ਵਾਸਤੇ ਕਿਹਾ, ਅਰਦਾਸ ਕਰੋ ਤੇ ਵਿਸ਼ਵਾਸ ਰੱਖੋ, ਤੁਹਾਡੀ ਧੀ ਸਹੀ ਹੋ ਜਾਵੇਗੀ। ਮੁਸਲਮਾਨ ਪਰਿਵਾਰ ਨੇ ਗੋਗਾ ਜੀ ਅੱਗੇ ਅਰਦਾਸ ਲਾਈ ਕਿ ਅਸੀਂ ਤੁਹਾਡੀ ਚੌਕੀ ਕਰਾਵਾਂਗੇ, ਸਾਡੀ ਧੀ, ਸਾਡੀ ਬੱਚੀ ਠੀਕ ਹੋ ਜਾਵੇ। ਕੁਝ ਦਿਨਾਂ ਬਾਅਦ ਬੱਚੀ ਦੀ ਤਬੀਅਤ ਦੇ ਵਿੱਚ ਮੋੜ ਪੈ ਗਿਆ, ਉਹ ਠੀਕ ਹੋ ਗਈ ਤੇ ਉਸ ਦਿਨ ਤੋਂ ਉਸ ਪਰਿਵਾਰ ਨੇ ਗੋਗਾ ਜੀ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਗੋਗਾ ਜੀ ਸਭ ਨੂੰ ਪਤਾ ਹੈ ਕਿ ਇੱਕ ਗੋਗਾਪੀਰ ਸਭ ਨੂੰ ਪਤਾ ਹੈ ਕਿ ਇੱਕ ਹਿੰਦੂ ਦੇਵਤਾ ਹੈ ਤੇ ਮੁਸਲਮਾਨ ਉਸ ਦੀ ਪੂਜਾ ਕਰਦਾ ਪਿਆ ਹੈ। ਇਹ ਸਿਰਫ ਇੱਕ ਉਦਾਹਰਣ ਨਹੀਂ ਹੈ, ਬਹੁਤ ਸਾਰੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤ ਸਾਰੇ ਪਰਿਵਾਰ ਨੇ, ਕਈ ਪਿੰਡ ਅਜਿਹੇ ਨੇ ਜਿੱਥੇ ਇਹੋ ਜਿਹੀਆਂ ਮਿਸਾਲਾਂ ਮਿਲਦੀਆਂ ਹੈ। ਮੁਸਲਮਾਨ ਪਰਿਵਾਰ ਗੋਰਖਨਾਥ ਜੀ ਦੇ ਭਗਤ ਹਨ, ਜਿੱਥੇ ਪੀਰਾਂ ਦੇ ਭਗਤ ਪੰਜਾਬੀ ਪਰਿਵਾਰ ਹਨ, ਹਿੰਦੂ ਪਰਿਵਾਰ ਹਨ। ਇਹ ਲੋਕ ਦੇਵਤਿਆਂ ਦੀ ਸੇਵਾ ਕਰਨ ਵਾਲੇ ਭਗਤ ਜਿਵੇਂ ਕਿ ਨਥੀਆ ਮਾਈ, ਬਾਵਰੀ ਮਾਈ, ਗੂਗਾ ਜੀ, ਛੋਟੇ ਬੜੇ ਸਰਕਾਰ, ਇਹ ਸਾਰੇ ਕਿਸੇ ਇੱਕ ਧਰਮ ਦੀ ਹੱਦ ਵਿੱਚ ਨਹੀਂ ਆਉਂਦੇ। ਇਹ ਲੋਕਾਂ ਦੀ ਸ਼ਰਧਾ ਤੇ ਵਿਸ਼ਵਾਸ ਨਾਲ ਕੰਮ ਕਰਦੇ ਹਨ। ਰੂਹਾਨੀ ਤਾਕਤਾਂ ਤੁਹਾਡੀ ਸ਼ਕਲ, ਜਾਤ ਜਾਂ ਤੁਹਾਡੇ ਨਾਂ ਨੂੰ ਨਹੀਂ ਦੇਖਦੀਆਂ। ਉਹ ਇਹ ਨਹੀਂ ਵੇਖਦੀਆਂ ਕਿ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ। ਉਹ ਸਿਰਫ ਇਹ ਵੇਖਦੀਆਂ ਹਨ ਕਿ ਤੁਹਾਡੀ ਭਾਵਨਾ ਕਿੰਨੀ ਸੱਚੀ ਹੈ, ਤੁਸੀਂ ਸੱਚਮੁੱਚ ਵਿਸ਼ਵਾਸ ਨਾਲ ਉਹਨਾਂ ਨੂੰ ਬੁਲਾਉਂਦੇ ਹੋ ਜਾਂ ਸਿਰਫ ਮੂੰਹੋਂ ਮੰਤਰ ਹੀ ਪੜ੍ਹ ਰਹੇ ਹੋ। ਜਿਵੇਂ ਇੱਕ ਦਫ਼ਤਰ ਵਿੱਚ ਸਿੱਧਾ ਕਿਸੇ ਵੱਡੇ ਅਫਸਰ ਤੱਕ ਪਹੁੰਚਣਾ ਔਖਾ ਹੁੰਦਾ ਹੈ, ਪਰ ਜੇ ਉਸੇ ਦਫ਼ਤਰ ਦੇ ਵਿੱਚ ਕਿਸੇ ਨੇੜਲੇ ਬੰਦੇ ਨੂੰ ਜਾਂ ਨਿਚਲੇ ਬੰਦੇ ਨੂੰ ਜਾਂ ਸਫਾਈ ਕਰਮਚਾਰੀ ਨੂੰ ਜਾਂ ਹੋਰ ਕਲਰਕ ਨੂੰ ਕੋਈ ਬੰਦਾ ਜਾਣਕਾਰੀ ਪਾ ਕੇ ਵੱਡੇ ਅਫਸਰ ਤੱਕ ਪਹੁੰਚਣਾ ਚਾਹੁੰਦਾ ਹੈ, ਤਾਂ ਉਹ ਛੇਤੀ ਪਹੁੰਚ ਜਾਂਦਾ ਹੈ ਤੇ ਉਸ ਦਾ ਕੰਮ ਵੀ ਹੋ ਜਾਂਦਾ ਹੈ। ਉਸੇ ਤਰ੍ਹਾਂ ਰੱਬ ਤੱਕ ਪਹੁੰਚਣਾ, ਵੱਡੇ ਦੇਵੀ ਦੇਵਤਿਆਂ ਤੱਕ ਪਹੁੰਚਣ ਵਾਸਤੇ ਜਿਹੜੇ ਉਹਨਾਂ ਤੋਂ ਥੱਲੇ ਵਾਲੇ ਭਗਤ, ਸਾਧੂ, ਸੰਤ ਜਾਂ ਪੀਰ ਪੈਗੰਬਰ ਹੈਗੇ ਆ, ਉਹਨਾਂ ਦੇ ਅੱਗੇ ਅਰਦਾਸ ਕਰਨ ਨਾਲ ਪਰਮਾਤਮਾ ਤੱਕ ਤੁਸੀਂ ਜਲਦੀ ਪਹੁੰਚ ਸਕਦੇ ਹੋ।
ਮੁਕਤੀ ਦੇਣ ਵਾਲਾ ਤਾਂ ਸਿਰਫ ਇੱਕ ਹੀ ਹੈ, ਉਹ ਪਰਮਾਤਮਾ ਹੈ। ਲੇਕਿਨ ਕੰਮ ਕਰਨ ਵਾਸਤੇ ਤੁਸੀਂ ਕਿਸੇ ਵੀ ਪੀਰ, ਪੈਗੰਬਰ, ਦੇਵੀ ਦੇਵਤਾ ਦੀ ਪੂਜਾ ਕਰ ਸਕਦੇ ਹੋ। ਅੰਤ ਵਿੱਚ ਬਸ ਇੰਨਾ ਹੀ ਕਹਿਣਾ ਚਾਹੂੰਗਾ ਕਿ ਜੇ ਤੁਹਾਡਾ ਵਿਸ਼ਵਾਸ ਸੱਚਾ ਹੈ, ਸਾਫ਼ ਹੈ, ਤਾਂ ਕੋਈ ਵੀ ਰੂਹਾਨੀ ਤਾਕਤ ਤੁਹਾਡੀ ਮਦਦ ਜ਼ਰੂਰ ਕਰੇਗੀ। Rang Fakiri de ਪਰਿਵਾਰ ਦੇ ਵਿੱਚ ਤੁਸੀਂ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਘੰਟੀ ਵਾਲਾ ਬਟਨ ਵੀ ਦੱਬ ਲੈਣਾ ਤਾਂ ਜੋ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਵੀਡੀਓ ਪਸੰਦ ਆਈ ਹੋਵੇ ਤਾਂ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹੈ।